ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਬਣਾਇਆ ਜੀ ਆਪਾਂ ਨੇ ਘਰੇ ਸੱਤੂ ਛੇਕ, ਠੀਕ ਹੈ ਜੀ, ਜਿਹੜਾ ਕਿ ਗਰਮੀਆਂ ਦੇ ਵਿੱਚ ਸਰੀਰ ਲਈ ਬਹੁਤ ਵਧੀਆ ਰਹਿੰਦਾ ਏ। ਸੋ ਜਿਹੜੇ ਜਿਹੜੇ ਤਰੀਕੇ ਨਾਲ ਮੈਂ ਬਣਾਇਆ, ਤੁਹਾਨੂੰ ਅੱਗੇ ਦੱਸਦੇ ਹਾਂ ਵੀਡੀਓ 'ਚ ਜਿਹੜਾ ਜਿਹੜਾ ਮੈਂ ਸਮਾਨ ਵਰਤਿਆ। ਸੋ ਜੇ ਤੁਸੀਂ ਆਹ ਸੱਤੂ ਛੇਕ ਦੀ ਪਿਆਰੀ ਜਿਹੀ ਰੈਸਪੀ ਸਿੱਖਣੀ ਹੈ ਜੀ, ਤਾਂ ਵੀਡੀਓ ਨਾਲ ਬਣੇ ਰਹੋ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜਰੂਰ ਸਬਸਕ੍ਰਾਈਬ ਕਰਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਸੱਤੂ ਦਾ ਸ਼ੇਕ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਸੱਤੂ ਪਾਊਡਰ, ਜਿਹੜਾ ਕਿ ਭੁੰਨੇ ਹੋਏ ਛੋਲਿਆਂ ਤੋਂ ਤਿਆਰ ਹੁੰਦਾ, ਠੀਕ ਹੈ ਜੀ। ਆਪਾਂ ਇਹਨਾਂ ਨੂੰ ਪੀਸ ਕੇ ਸੱਤੂ ਦਾ ਪਾਊਡਰ ਬਣਾ ਸਕਦੇ ਹਾਂ। ਇਹ ਜਿਹੜਾ ਸ਼ੇਕ ਹੈ, ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਬੈਨੀਫਿਟ ਸਰੀਰ ਨੂੰ ਰੱਖਦਾ ਇਹ ਠੰਡਾ। ਤੇ ਇਹਨੂੰ ਬਣਾਉਣ ਵਾਸਤੇ ਮੇਰੇ ਕੋਲ ਇੱਕ ਗਲਾਸ ਦੁੱਧ ਦਾ ਏ, ਦੋ ਕੇਲੇ ਆ ਜੀ, ਸੱਤੂ ਪਾਊਡਰ ਹੋ ਗਿਆ ਆਪਣਾ, ਥੋੜ੍ਹੇ ਜਿਹੇ ਡਰਾਈ ਫਰੂਟ ਕੱਟ ਲਏ ਮੈਂ ਇਹ ਉੱਪਰ ਗਾਰਨਿਸ਼ ਵਾਸਤੇ, ਤੇ ਥੋੜ੍ਹੀ ਜਿਹੀ ਵਿੱਚ ਮਿਸਰੀ ਪਾਵਾਂਗੇ। ਤੁਸੀਂ ਜਾਂ ਚੀਨੀ ਜਾਂ ਸ਼ੱਕਰ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਆ। ਤੇ ਆਪਣੇ ਕੋਲ ਬਰਫ਼ ਹੈ ਜੀ, ਆਪਾਂ ਨੇ ਭੰਨ ਕੇ ਰੱਖ ਲਈ। ਤੇ ਉਸ ਤੋਂ ਬਾਅਦ ਇਹ ਹੈਗੇ ਆ ਜੀ ਚੀਆ ਸੀਡ, ਜਿਹਨੂੰ ਤੁਕ ਮਲੰਗਾ ਵੀ ਕਹਿ ਦਿੰਦੇ ਆ, ਇਹ ਵੀ ਪਾਉਂਗੇ ਆਪਾਂ, ਠੀਕ ਹੈ ਜੀ। ਇਹ ਵੀ ਗਰਮੀਆਂ ਦੇ ਵਿੱਚ ਸਰੀਰ ਲਈ ਬਹੁਤ ਵਧੀਆ ਰਹਿੰਦਾ, ਠੰਡਾ ਹੁੰਦਾ ਇਹ। ਤੇ ਲਓ ਜੀ, ਮਿਕਸੀ ਦਾ ਆਪਾਂ ਨੇ ਲੈ ਲਿਆ ਜੱਗ, ਤੇ ਜੱਗ ਦੇ ਵਿੱਚ ਪਹਿਲਾਂ ਆਪਾਂ ਦੁੱਧ ਪਾ ਲਾਂਗੇ, ਕਿਉਂਕਿ ਜੇ ਆਪਾਂ ਨੇ ਪਾਊਡਰ ਗੇਰ ਲਿਆ ਪਹਿਲਾਂ, ਥੱਲੇ ਜੰਮ ਜੂਗਾ ਇਹ। ਉਸ ਤੋਂ ਬਾਅਦ ਗੇਰ ਲਾਂਗੇ ਮਿਸ਼ਰੀ ਇਹਦੇ ਵਿੱਚ। ਤੇ ਇੱਕ ਚੀਜ਼ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਠੀਕ ਹੈ ਜੀ, ਜਿਹੜੀ ਕਿ ਸ਼ੇਕ ਦੇ ਵਿੱਚ ਆਪਾਂ ਪਾਉਂਗੇ, ਉਹ ਹੈਗਾ ਜੀ ਔਲੇ ਦਾ ਮੁਰੱਬਾ। ਇਹ ਵੀ ਗਰਮੀਆਂ ਦੇ ਵਿੱਚ ਸਿਹਤ ਲਈ ਬਹੁਤ ਵਧੀਆ ਰਹਿੰਦਾ, ਠੀਕ ਹੈ ਜੀ, ਠੰਡਾ ਹੁੰਦਾ ਇਹ। ਇੱਕ ਮੁਰੱਬਾ ਲੈ ਲਿਆ ਮੈਂ ਇਹ। ਇਹਦੀ ਜਗ੍ਹਾ ਤੁਸੀਂ ਖਜੂਰ ਵੀ ਪਾ ਸਕਦੇ ਹੋ, ਪਰ ਮੇਰੇ ਹਿਸਾਬ ਨਾਲ ਜੇ ਔਲੇ ਦਾ ਮੁਰੱਬਾ ਪਾ ਲਓਗੇ ਤਾਂ ਵਧੀਆ ਰਹੂਗਾ ਕੰਮ। ਤੇ ਉਹ ਤੋਂ ਬਾਅਦ ਕੇਲੇ ਕੱਟ ਕੇ ਗੇਰ ਲੂੰਗੇ ਇਹਦੇ ਵਿੱਚ ਦੋ ਆਪਾਂ। ਤੇ ਲਓ ਜੀ, ਵਿੱਚ ਆਪਾਂ ਨੇ ਇਹਦੇ ਕੇਲੇ ਵੀ ਤੋੜ ਲਏ। ਤੇ ਹੁਣ ਪਾ ਦਿੰਦੇ ਆ ਜੀ ਸੱਤੂ ਪਾਊਡਰ। ਤਕਰੀਬਨ ਇਹ ਹੈਗੇ ਆ ਜੀ 35 ਤੋਂ 40 ਗ੍ਰਾਮ ਛੋਲੇ, ਠੀਕ ਹੈ ਜੀ, ਜਿਹੜੇ ਮੈਂ ਪੀਸ ਲਏ ਤੇ। ਤੇ ਇਹਨੂੰ ਹੁਣ ਮਿਕਸੀ ਦੇ ਜੱਗ ਮਾ, ਮਿਕਸੀ ਪਰ, ਠੀਕ ਹੈ ਜੀ, ਉੱਪਰ ਦੇ ਢੱਕਣ ਲਾ ਕੇ ਚੰਗੀ ਤਰ੍ਹਾਂ ਘੁਮਾ ਲੂੰਗੇ ਤੇ ਸ਼ੇਕ ਆਪਣਾ ਰੈਡੀ ਹੈ ਜੀ। ਤੇ ਲਓ ਜੀ, ਥੋੜ੍ਹਾ ਜਿਹਾ ਗੇੜਾ ਆਪਾਂ ਨੇ ਦੇ ਲਿਆ ਸ਼ੇਕ ਨੂੰ, ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਪਾਵਾਂਗੇ ਵਿੱਚ ਬਰਫ਼। ਬਰਫ਼ ਪਾਉਣ ਤੋਂ ਬਾਅਦ ਇਹਨੂੰ ਫੇਰ ਗੇੜਾ ਦੇ ਲਾਂਗੇ, ਠੀਕ ਹੈ ਜੀ, ਇੱਕ ਵਾਰੀ। ਤੇ ਲਓ ਜੀ, ਸ਼ੇਕ ਬਣ ਕੇ ਆਪਣਾ ਰੈਡੀ ਹੈ ਜੀ। ਆਹ ਦੇਖ ਲਓ ਕਿੰਨਾ ਵਧੀਆ ਤਿਆਰ ਹੋ ਗਿਆ। ਹੁਣ ਕੱਢਦੇ ਇਹਨੂੰ ਗਲਾਸਾਂ 'ਚ। ਸੋ ਇਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਆ ਜੀ ਗਰਮੀ ਦੇ ਵਿੱਚ, ਠੀਕ ਹੈ ਜੀ, ਸੱਤੂ ਦਾ ਸ਼ੇਕ। ਸੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਜੀ, ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਸ਼ੇਕ ਦੇ ਗਲਾਸ ਬਣ ਕੇ ਆਪਣੇ ਰੈਡੀ ਆ ਜੀ। ਇੱਕ ਪਰ ਪਾ ਲਾਂਗੇ ਆਪਾਂ, ਠੀਕ ਹੈ ਜੀ, ਇਹ ਤੁਕ ਮਲੰਗੇ ਦੇ ਬੀਜ, ਜਿਹਨੂੰ ਚੀਆ ਸੀਡ ਕਹਿ ਦਿੰਦੇ ਆ।
ਤੇ ਇੱਕ ਪਰ ਪਾ ਲਾਂਗੇ ਜੀ ਆਪਾਂ ਡਰਾਈ ਫਰੂਟ, ਉਹ ਤੁਹਾਡੀ ਆਪਣੀ ਮਰਜ਼ੀ ਤੁਸੀਂ ਕਿੱਦਾਂ ਇਹਨੂੰ ਗਾਰਨਿਸ਼ ਕਰਨਾ, ਠੀਕ ਹੈ ਜੀ। ਤੇ ਇੱਕ ਤੇ ਪਾ ਲਾਂਗੇ ਆਪਾਂ ਚੈਰੀ, ਆ ਲਓ ਜੀ। ਤੇ ਇਸ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ ਜੀ ਸੱਤੂ ਛੇਕ। ਸੋ ਇਦਾਂ ਬਣਾ ਕੇ ਤੁਸੀਂ ਘਰੇ ਪੀ ਸਕਦੇ ਹੋ, ਠੀਕ ਹੈ ਜੀ। ਦੇਖੋ ਜੀ ਕਿੰਨਾ ਵਧੀਆ ਆਪਣਾ ਸ਼ੇਕ ਬਣ ਗਿਆ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।